ਕੋਈ ਕਿਰਾਇਆ ਨਹੀਂ ਲੱਗਾ?
ਕੋਈ ਕਿਰਾਇਆ ਨਹੀਂ ਹੈਗਾ, ਪਰ ਆਪਣੀ ਜਗ੍ਹਾ ਵੀ ਹੈ ਨਹੀਂ ਕਿ ਜਿਨ੍ਹਾਂ ਦੀ ਜਗ੍ਹਾ ਹੈਗੀ ਆ ਉਹਨਾਂ ਨੇ ਜਾਣੀ ਕਿ ਫ੍ਰੀ ਦਿੱਤੀ ਹੋਈ ਆ।
ਜਲਦੀ ਨਗਰ ਦੇ ਵੱਲੋਂ ਬ- ਬੜਾ
ਇਹਨਾਂ ਦੇ ਸਰਪ- ਹਾਂ, ਸਰਪੰਚ ਸਾਹਿਬ ਦੀ ਉੱਥੇ ਜਗ੍ਹਾ ਤੌੜ ਦੇ ਵਿੱਚ ਇਹਨਾਂ ਨੇ ਕਦੇ ਵੀ ਕਦੇ ਕੋਈ ਪੈਸਾ ਨਹੀਂ ਲਿਆ ਹੈਗਾ। ਇਹਨਾਂ ਦੇ ਉੱਥੇ ਪੰਜ ਚਾਰ ਦੁਕਾਨਾਂ ਲੱਗ ਜਾਂਦੀਆਂ ਨੇ, ਉੱਥੇ ਇਹਨਾਂ ਨੇ ਕਦੇ ਕੋਈ ਪੈਸਾ ਨਹੀਂ।
ਅੱਛਾ, ਆਪਦੀ ਜਗ੍ਹਾ ਚੋਂ ਅੰ- ਅੰਦਰੋਂ ਵੀ ਕੋਈ ਪੈਸਾ ਨਹੀਂ ਲੈਤਾ?
ਨਹੀਂ, ਅਸੀਂ ਆਪਣੀਆਂ ਤੌੜ ਤੇ ਜਿਹੜੇ ਮਾਤਾ ਨੂੰ ਰਸਤਾ ਉੱਥੇ ਆਪਣਾ ਤੌੜ ਆ ਤੇ ਆਪਾਂ ਕਦੇ ਵੀ ਅੱਜ ਤੱਕ ਕਿਸੇ ਵੀ ਜਿੰਨੀਆਂ ਪੰਜ ਛੇ ਦੁਕਾਨ ਸੱਤ ਦੁਕਾਨਾਂ ਲੱਗਦੀਆਂ ਨੇ, ਕਿਸੇ ਤੋਂ ਅੱਜ ਤੱਕ ਕੋਈ ਪੈਸਾ ਨਹੀਂ ਲਿਆ।
ਹਾਂਜੀ, ਹਾਂਜੀ, ਵੀ ਜਿਹੜਾ- ਜੀ।
ਵੀ ਚਲੋ ਗਰੀਬ ਆਦਮੀ ਨੇ ਚਾਰ ਪੈਸੇ ਬਣਾ ਕੇ ਆਪਣੇ ਬੱਚੇ ਪਾਲਦੇ ਆ, ਵੀ ਕੋਈ ਫਰਕ ਨਹੀਂ ਪੈਂਦਾ।
ਤੁਹਾਡਾ ਪ੍ਰੋਗਰਾਮ ਦੇ ਵਿੱਚ ਇਸ ਸਰਦਾਰ ਹਰਮਿੰਦਰ ਸਿੰਘ ਅ, ਤੇ ਸਾਬਕਾ ਪੰਚ ਦਰਸ਼ਨ ਸਿੰਘ, ਗੁਰਮੇਲ ਸਿੰਘ ਤੇ ਭਵਨਦੀਪ ਸਿੰਘ ਤੇ ਹੋਰ ਮੇਲੇ ਦੇ ਵੱਡੇ ਇਕੱਠ ਨੂੰ ਤੁਸੀਂ ਦੇਖ ਰਹੇ ਹੋ ਪਿੰਡ ਜਰਗ ਤੋਂ ਮਾਤਾ ਰਾਣੀ ਚੌਂਕ, ਜਿਸ ਨੂੰ ਸਰਸਰੇ ਵਾਲਾ ਰਾਹ ਕਿਹਾ ਜਾਂਦਾ ਹੈ, ਤੇ ਦੇਖੋ ਵੱਡੀ ਗਿਣਤੀ ਦੇ ਵਿੱਚ ਭੀੜਾਂ ਲੱਗੀਆਂ। ਕਰਾਂਗੇ ਸਾਬਕਾ ਪੰਚ ਭਵਨਦੀਪ ਸਿੰਘ ਦੇ ਨਾਲ ਇਸ ਜਰਗ ਦੇ ਮੇਲੇ ਦੇ ਵਿੱਚ। ਅ, ਹਾਂਜੀ, ਜਿਸ ਤਰ੍ਹਾਂ ਗੱਲ ਕੀਤੀ ਹੈ ਸਾਡੇ
ਰਹੇ ਨੇ ਥੋੜਾ ਜਿਹਾ ਐਤਕੀ ਸੰਗਤ ਵੀ ਘੱਟ ਆ, ਨਹੀਂ ਇਹ ਸੰਗਤ ਹੋਰ ਬਹੁਤ ਜ਼ਿਆਦਾ ਆਉਂਦੀ ਆ, ਪਰ ਜਰਗ ਦੇ ਮੇਲੇ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤ ਸੋਮਵਾਰ ਨੂੰ ਆ ਜਾਂਦੀ ਆ, ਰਾਤ ਨੂੰ ਚੌਂਕੀਆਂ ਭਰ ਕੇ ਮੰਗਲਵਾਰ ਨੂੰ ਵਾਪਸ ਚਲੇ ਜਾਂਦੇ ਨੇ। ਪਰ ਜਿਹੜਾ ਅੱਜ ਵਾਲਾ ਮੇਲਾ ਇਹ ਸ਼ਾਮ ਸੱਤ ਅੱਠ ਵਜੇ ਤੱਕ ਚੱਲੀ ਚੱਲਦਾ ਰਹੂਗਾ।
ਉਸ ਦਾ ਕਾਰਨ?
ਉਹਦਾ ਕਾਰਨ ਇਹੀ ਆ ਵੀ ਲੋਕ ਕੰਮ ਪਹਿਲਾਂ ਸੀਗਾ ਵੀ ਹਾਂ ਸਵੇਰੇ ਸਾਝਰੇ ਆ ਕੇ ਮੱਥਾ ਟੇਕ ਜਾਂਦੇ ਸੀਗੇ, ਹੁਣ ਕੰਮ ਧੰਦੇ ਕੋਈ ਕਰਕੇ ਮੁਕਾ ਕੇ ਫੇਰ ਹੌਲੀ ਹੌਲੀ ਆਉਂਦੇ ਨੇ, ਸ਼ਾਮ ਤੱਕ ਤਾਂ ਹੀ ਚੱਲੀ ਜਾਂਦਾ।
ਇਸ ਦਾ ਕਾਰਨ ਵੀ ਸਾਧਨ ਹੋ ਗਏ ਜ਼ਿਆਦਾ ਤਾਂ
ਸਾਧਨ ਵੀ ਜ਼ਿਆਦੇ ਹੋ ਗਏ, ਹਰੇਕ ਕੋਲ ਸਾਧਨ ਆ, ਆਪਦੀ ਮਰਜ਼ੀ ਨਾਲ ਆਉਂਦਾ। ਪਹਿਲਾਂ ਬੱਸਾਂ ਰਾਹੀਂ ਆਉਂਦੇ ਸੀਗੇ, ਚਲੋ ਹੁਣ ਹਰੇਕ ਦੇ ਘਰ ਗੱਡੀ ਆ, ਮੋਟਰਸਾਈਕਲ ਆ, ਹਰੇਕ ਆਪਣਾ ਵੀ ਆ ਕੇ ਚੱਲ ਜਾਂਦਾ ਜੀ।
ਵਾਹਿਗੁਰੂ ਜੀ ਕਾ
ਕਹੋਗੇ ਫਿਰ ਅੱਜ ਇਸ ਮੇਲੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਪਿੰਡ ਜਰਗ ਦਾ ਜਿਹੜਾ ਮਾਤਾ ਤੇ ਮੇਲਾ ਇਹ ਭਰ ਰਿਹਾ ਤੇ ਦੂਸਰਾ ਮੇਲਾ ਨੌ ਅਪ੍ਰੈਲ ਨੂੰ ਆ। ਸ- ਸਾਡੀ ਜਿਹੜੀ ਮਾਤਾ ਤੇ ਬਹੁਤ ਦੂਰੋਂ ਦੂਰੋਂ ਲੋਕ ਮੱਥਾ ਟੇਕਣ ਆਉਂਦੇ ਆ। ਸੋਮਵਾਰ ਵਾਲੇ ਦਿਨ ਤਕਰੀਬਨ ਇੱਧਰ ਬਹੁਤ ਦੂਰੋਂ ਗੁਰਦਾਸਪੁਰ, ਅੰਮ੍ਰਿਤਸਰ ਵਗੈਰਾ, ਤੇ ਆਪਣੇ ਜਗਰਾਉਂ, ਉਹ ਰਾਤ ਨੂੰ ਇੱਥੇ ਚੌਂਕੀਆਂ ਭਰ ਕੇ ਉਹ ਸਵੇਰੇ ਚਲੇ ਜਾਂਦੇ ਆ। ਬਹੁਤ ਖੁਸ਼ੀ ਆ ਕਿ ਮੇਲਾ ਸਾਡਾ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਆ, ਦੁਨੀਆ ਬਹੁਤ ਦੂਰੋਂ ਦੂਰੋਂ ਆਉਂਦੀ ਆ। ਉਹਨਾਂ ਦੀਆਂ ਜੋ ਮੰਗਾਂ ਜੋ ਇਹ ਸੁ- ਆਪਣੇ ਕਰਦੇ ਪੂਰੀਆਂ ਹੁੰਦੀਆਂ ਨੇ ਮੰਗਾਂ ਇਹਨਾਂ ਦੀਆਂ, ਤੇ ਬਹੁਤ ਵਧੀਆ। ਇੱਥੇ ਪੁਲਿਸ ਦਾ ਜਿਹੜਾ ਕੰਟਰੋਲ ਆ ਬਹੁਤ ਵਧੀਆ। ਸਾਡੇ ਜਿਹੜੇ ਨਗਰ ਵਾਸੀ ਸਾਹਿਬ ਪਾਬੰਦੀ ਸਿੰਘ ਜੀ ਖੜੇ ਆ, ਦਰਸ਼ਨ ਸਿੰਘ ਜੀ ਸਾਬਕਾ ਪੰਚ ਖੜੇ ਆ, ਸਾਹਿਬ ਗੁਰਮੇਲ ਸਿੰਘ ਜੀ ਤੇ ਖੜੇ ਆ। ਇਹ ਬਹੁਤ ਅਸੀਂ ਜੋ ਵੀ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਅਸੀਂ ਇਹਦੇ ਵਿੱਚ ਸਹਿਯੋਗ ਦਿੰਦੇ ਆ। ਸਾਡਾ ਫਰਜ਼ ਬਣਦਾ ਕਿ ਅਸੀਂ ਵੱਧ ਤੋਂ ਵੱਧ ਸਹਿਯੋਗ ਦਈਏ, ਪਰ ਇੱਧਰ ਜਿਹੜਾ ਮਾਤਾ ਨੂੰ ਮੇਲਾ ਜਾਂਦਾ ਉੱਥੇ
ਅੱਛਾ, ਗੁੜੀਆ ਰਾਣੀ ਸਾਡੀ ਤਨਵੀਰ ਕੌਰ ਗਿੱਲ, ਇਹ ਹੈਗੀ ਹੈ ਤਰਨਦੀਪ ਕੌਰ ਗਿੱਲ ਤੇ ਉਹਦੇ ਨਾਲ ਕਾਸ਼ ਤੇ ਆ- ਕਿਹੜੀ ਜਗ੍ਹਾ ਤੋਂ ਆਈ ਹੈ ਸੰਗਤ ਜੀ? ਪਿੰਡ ਭੁੱਲ ਗਏ ਬਾਈ, ਰਾਤ ਦੇ ਆ ਕੇ ਜਰਗ ਦੇ ਮੇਲੇ ਤੇ ਯਾਰ।
ਹੇਰਾਂ ਜੀ,
ਹਾਂਜੀ, ਗੋਲੂ ਦੱਸੂਗਾ, ਗੋਲੂ ਦੱਸ।
ਹੇਰਾਂ ਤੋਂ ਆਏ ਆ ਜੀ ਮਹਾਰਾਜ।
ਹੇਰਾਂ ਤੋਂ ਆਇਆ।
ਹਾਂਜੀ
ਅਹ ਠੀਕ ਆ, ਹਰ ਸਾਲ ਹੀ ਆਉਂਦੇ ਹੋ?
ਹਾਂਜੀ ਹਾਂਜੀ।
ਕਿੰਨੇ ਮੇਲੇ ਦੇਖੇ ਅੱਜ ਤੱਕ ਤੁਸੀਂ?
ਮੈਂ ਅੱਜ ਤੱਕ ਬਹੁਤ ਮੇਲੇ ਦੇਖ ਲਏ ਜੀ।
ਸਭ ਤੋਂ ਵੱਡੇ ਅਮ, ਕ- ਮੇਲੇ?
ਵਧੀਆ ਜਿਹਾ ਲੱਗਾ ਜੀ।
ਇਕੱਠ?
ਪੂਰਾ ਇਕੱਠ ਫੁੱਲ ਆ ਜੀ, ਰਾਤੀ ਬਹੁਤ ਜ਼ਿਆਦਾ ਇਕੱਠ ਸੀਗਾ। ਵੀਹ ਪੱਚੀ ਦਿਨਾਂ ਦਾ।
ਆਹ ਦੇਖੋ, ਭਰਤ ਮਿਲਾਪ ਹੋ ਰਿਹਾ ਮੇਲੇ ਤੇ, ਮਿਲ ਰਹੇ ਨੇ ਜਲਦੀ। ਮੇਲਾ ਮੇਲੀਆਂ ਦਾ ਤਾਂ ਹੀ ਕਿਹਾ ਗਿਆ। ਦੋਨੋਂ ਮੇਲੀ ਮਿਲੇ ਨੇ ਤੇ ਇੱਕ ਦੂਜੇ ਦਾ ਹੱਥ ਫੜੀ ਖੜੇ ਨੇ। ਇਹ ਸਾਡੇ ਮਿਸਤਰੀ ਸੋਹਣਾ ਸਿੰਘ ਜੀ, ਜੇ ਕਿਸੇ ਨੇ ਕੋਠੀ ਕਾਠੀ ਢਾਉਣੀ ਹੋਵੇ, ਮੇਰਾ ਮਤਲਬ ਪਾਉਣੀ ਹੋਵੇ, ਤਾਂ ਵੀ ਇਹਨਾਂ ਨਾਲ ਸੰਪਰਕ ਕਰ ਸਕਦਾ। ਢਾਉਣੀ ਹੋਵੇ, ਉਹ ਵੀ ਲੇਬਰ ਹੈਗੀ ਹੈ ਜੀ ਤੁਹਾਡੇ ਕੋਲੇ?
ਹੈਗੀ ਹੈ ਜੀ।
ਢਾਉਣ ਵਾਲੀ ਵੀ ਤੇ ਪਾਉਣ ਵਾਲੀ ਵੀ, ਪ-
ਦਾਨ ਵਾਲੀ, ਪਾਉਣ ਵਾਲੀ, ਕਲਰ ਕਰਨ ਵਾਲੀ ਵੀ ਬਾਈ।
ਕਲਰ ਕਰਨ ਵਾਲੀ ਵੀ। ਬਾਈ ਬੰਦਿਆਂ ਨਾਲ ਸੰਪਰਕ ਕਰ ਸਕਦੇ ਹੋ।
ਆ ਪੂਰਾ ਰੰਗ, ਪੂਰਾ ਮੇਕਅਪ ਸਿਰੇ ਕਾ।
ਤੇ ਵੀਰ ਜੀ ਆਏ ਨੇ ਸਾਡੇ ਨਾਲ। ਕਿਹੜੀ ਜਗ੍ਹਾ ਤੋਂ ਸੰਗਤ ਆਈ ਹੈ ਜੀ ਮੇਲੇ ਬਾਰੇ ਫਿਰ ਅੱਜ?
ਮੇਲਾ ਵਧੀਆ ਜੀ, ਅਸੀਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ।
ਕ- ਕਿੰਨਾ ਕਿੰਨਾ ਚਿਰ ਤੋਂ ਤੁਸੀਂ ਇਹ ਮੇਲੇ ਦੇਖ ਰਹੇ ਹੋ?
ਅਸੀਂ ਧੰਨਵਾਦ ਕਰਦੇ ਹਾਂ, ਸੁਣਿਆ ਨਹੀਂ ਜੀ। ਕੀ ਕਹਿੰਦੇ?
ਮੇਲੇ ਕਿੰਨਾ ਚਿਰ ਤੋਂ ਦੇਖ ਰਹੇ ਹੋ ਤੁਸੀਂ ਜਰਗ ਦੇ ਮੇਲੇ?
ਤਕਰੀਬਨ ਹੁਣ ਇੱਥੋਂ ਦੇ ਜੰਪਲ ਆ, ਹਰ ਇੱਕ ਮੇਲਾ ਇੱਕ ਸੁਗਾਤ ਹੁੰਦਾ ਤੇ ਫੁੱਲ ਆਨੰਦ ਲੈਂਦਾ।
ਉਮਰ ਚਾਲੀ ਸਾਲ ਦੀ ਹੋ ਗਈ ਹੋਊਗੀ। ਮੰਨ ਲਓ ਤੁਸੀਂ ਤੀਹ ਸਾਲ ਤੋਂ ਮੇਲੇ ਕਲੋਜ਼ ਕਰਦੇ ਹੋ, ਤੇ ਅੱਜ ਤੋਂ ਤੀਹ ਸਾਲ ਪਹਿਲਾਂ ਨਾਲੋਂ ਔਰ ਅੱਜ ਤੀਹ ਸਾਲ ਬਾਅਦ ਕੀ ਫਰਕ ਦੇਖਦੇ ਹੋ?
ਫਰਕ ਇਹ ਆ ਵੀ ਜਿਉਂ-ਜਿਉਂ ਦੁਨੀਆ ਦੇ ਚੇਂਜਸ ਆਈ ਜਾਂਦੀ ਹੈ, ਉਦਾਂ ਦੀ ਚੇਂਜਸ ਹੋਣ ਆਉਣ ਲੱਗੀ। ਪਹਿਲਾਂ ਤੀਹ ਸਾਲ ਇਹ ਹੁੰਦਾ ਸੀ, ਇਸ ਵੇਲੇ ਮੇਲਾ ਵਿਛੜ ਜਾਂਦਾ ਸੀ। ਹੁਣ ਸਾਧਨ ਆਪੋ ਆਪਣੇ ਹੋ ਗਏ, ਹੁਣ ਮੇਲਾ 'ਚ ਦਸ ਵਜੇ ਤੱਕ ਵੀ ਰਾਤ ਨੂੰ ਚੱਲ ਸਕਦਾ, ਕਈ ਵਾਰ ਬਾਰਾਂ ਹੀ ਵੱਜ ਜਾਂਦੇ।
ਕੀ ਨਾਂ ਤੁਹਾਡਾ?
ਮੈਂ ਫਤਿਹ ਸਿੰਘ ਜਰਗ।
ਆਵਾਜ਼ ਆਊਗੀ ਵਿੱਚ ਵਿੱਚ।